ਲੁਟੇਰਿਆਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ SSP ਦਫ਼ਤਰ ਦੇ ਬਾਹਰ ਹੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਇੱਕ ਵਿਅਕਤੀ ਤੋਂ ਨਕਦੀ ਅਤੇ ਮੋਬਾਈਲ ਫੋਨ ਇਹ ਲੁਟੇਰੇ ਖੋਹ ਕੇ ਫਰਾਰ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ ਜਿਸ ਦੌਰਾਨ ਇਹਨਾਂ ਲੁਟੇਰਿਆਂ ਦੇ ਵੱਲੋਂ ਲੁੱਟ ਨੂੰ ਅੰਜਾਮ ਦਿੱਤਾ ਗਿਆ, ਉਸੇ ਦੌਰਾਨ SSP ਦਫ਼ਤਰ ਅੰਦਰ ਕਈ ਵੱਡੇ ਪੁਲਿਸ ਅਫਸਰਾਂ ਦੀ ਮੀਟਿੰਗ ਚੱਲ ਰਹੀ ਸੀ। ਤਾਂ ਇਸੀ ਨੂੰ ਲੈ ਕੇ ਇੱਕ ਜੋ ਹੈ ਸਵਾਲ ਵੀ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਕਿ ਲੁਟੇਰਿਆਂ ਨੂੰ ਹੁਣ ਪੁਲਿਸ ਪ੍ਰਸ਼ਾਸਨ ਦਾ ਵੀ ਖੌਫ ਨਜ਼ਰ ਨਹੀਂ ਆ ਰਿਹਾ। SSP ਦਫ਼ਤਰ ਦੇ ਬਾਹਰ ਦਿਨ ਦਿਹਾੜੇ ਇਹਨਾਂ ਲੁਟੇਰਿਆਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਇੱਕ ਸੀਨੀਅਰ ਸਿਟੀਜ਼ਨ ਦੀ ਜੇਬ ਦੇ ਵਿੱਚੋਂ ਨਕਦੀ ਅਤੇ ਮੋਬਾਈਲ ਫੋਨ ਇਹ ਲੁਟੇਰੇ ਖੋਹ ਕੇ ਫਰਾਰ ਹੋ ਗਏ ਨੇ। ਉੱਥੇ ਹੀ ਜਿਹੜਾ ਵਿਅਕਤੀ ਇਸ ਲੁੱਟ ਦਾ ਸ਼ਿਕਾਰ ਹੋਇਆ, ਉਸ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਸੁਣਾ ਦਿੰਦੇ ਹਾਂ।
ਫਿਰੋਜ਼ਪੁਰ ਵਿੱਚ ਕਾਨੂੰਨ ਵਿਵਸਥਾ ਦਮ ਤੋੜਦੀ ਦਿਖਾਈ ਦੇ ਰਹੀ ਹੈ। ਕਿਸ ਤਰ੍ਹਾਂ ਜਿਹੜੇ ਲੁਟੇਰੇ ਆ ਉਹ ਬੇਖੌਫ ਹੋ ਕੇ ਜਿਹੜੇ ਆ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ, ਕਿਉਂਕਿ SSP ਦਫ਼ਤਰ ਦੇ ਬਾਹਰ ਹੀ ਇੱਕ ਸੀਨੀਅਰ ਸਿਟੀਜ਼ਨ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉਹਦੀ ਜੇਬ ਦੇ ਵਿੱਚੋਂ ਪੰਦਰਾਂ ਹਜ਼ਾਰ ਦੇ ਨਾਲ ਮੋਬਾਈਲ ਜਿਹੜੇ ਆ ਉਹ ਖੋਹ ਕੇ ਲੁਟੇਰੇ ਜਿਹੜੇ ਆ ਫਰਾਰ ਹੋ ਗਏ। ਦੋਵੇਂ ਲੁਟੇਰੇ ਮੋਟਰਸਾਈਕਲ ਤੋਂ ਸਵਾਰ ਜਿਹੜੇ ਆ ਦੱਸੇ ਜਾ ਰਹੇ ਆ। ਪੁਲਿਸ ਭਾਵੇਂ ਹੁਣ ਉਹਨਾਂ ਨੂੰ ਫੜਨ ਕਰ- ਫੜਨ ਦੇ ਜਿਹੜੇ ਆ ਦਾਅਵੇ ਜ਼ਰੂਰ ਕਰਦੀ ਪਈ ਹੈ, ਲੇਕਿਨ ਕਈ ਤਰ੍ਹਾਂ ਦੇ ਸਵਾਲ ਜਿਹੜੇ ਆ ਪੁਲਿਸ ਪ੍ਰਸ਼ਾਸਨ ਦੇ ਉੱਠਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਜਦੋਂ ਦੋ- ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਦੋਂ SSP ਦਫ਼ਤਰ ਦੇ ਅੰਦਰ ਜਿਹੜੀ ਆ ਮੀਟਿੰਗ ਚੱਲਦੀ ਪਈ ਸੀ, ਪ੍ਰੈਸ ਕਾਨਫਰੰਸ ਚੱਲਦੀ ਪਈ ਸੀ, ਆਲਾ ਅਧਿਕਾਰੀ ਜਿਹੜੇ ਆ ਮੀਟਿੰਗ ਵਿੱਚ ਸ਼ਾਮਲ ਸੀ ਤੇ ਪੂਰੀ ਦਾ ਪੂਰਾ ਅਮਲਾ ਜਿਹੜਾ ਉਹ SSP ਦਫ਼ਤਰ ਦੇ ਅੰਦਰ ਜਿਹੜਾ ਉਹ ਸ਼ਾਮਲ ਸੀਗਾ। ਲੇਕਿਨ ਉਸ ਤੋਂ ਬਾਵਜੂਦ ਜਿਹੜੇ ਲੁਟੇਰਿਆਂ ਨੇ ਇਸ ਲੁੱਟ ਦੀ ਵਾਰਦਾਤ ਨੂੰ ਜਿਹੜਾ ਉਹ ਅੰਜਾਮ ਦਿੱਤਾ, ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਲੁਟੇਰਿਆਂ ਦੇ ਮਨਾਂ ਦੇ ਵਿੱਚ ਪੁਲਿਸ ਦਾ ਖੌਫ ਜਿਹੜਾ ਉਹ ਬਿਲਕੁਲ ਖਤਮ ਹੋ ਚੁੱਕਾ ਤੇ ਬਿਲਕੁਲ ਜਿਹੜਾ ਮੇ- ਨਿਡਰ ਹੋ ਕੇ ਜਿਹੜਾ ਇਹ ਲੁੱਟ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਦਿਖਾਈ ਦੇ ਰਿਹਾ। ਪੀੜਿਤ ਜਿਹੜੀ ਗੁਹਾਰ ਲਗਾ ਰਿਹਾ ਵੀ ਮਤਲਬ ਕਿ ਇਹ ਜਿਹੜੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਇਹਨੂੰ ਜ- ਜਲਦੀ ਤੋਂ ਜਲਦੀ ਪੁਲਿਸ ਨੂੰ ਜਿਹੜਾ ਫੜਨਾ ਚਾਹੀਦਾ ਤਾਂ ਜੋ ਉਹਨੂੰ ਕੋਈ ਇਨਸਾਫ ਮਿਲ ਸਕੇ। ਲੇਕਿਨ ਪੁਲਿਸ ਵੱਲੋਂ ਵੀ ਦਾਅਵੇ ਕੀਤੇ ਜਾਂਦੇ ਪਏ ਆ ਵੀ ਅਸੀਂ ਸੀਸੀਟੀਵੀ ਖੰਗਾਲਦੇ ਪਏ ਆ, ਜਲਦੀ ਹੀ ਜਿਹੜੇ ਇਹਨਾਂ ਲੁਟੇਰਿਆਂ ਨੂੰ ਜਿਹੜਾ ਫੜਿਆ ਜਾਏਗਾ, ਕਿਉਂਕਿ ਦੋ ਮੋਟਰਸਾਈਕਲ ਸਵਾਰ ਕਿਸ ਤਰ੍ਹਾਂ ਉਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਵੀ SSP ਦਫ਼ਤਰ ਦੇ ਬਾਹਰ, ਜੋ ਦਰ- ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਆ ਵੀ ਫਿਰੋਜ਼ਪੁਰ ਵਿੱਚ ਕਾਨੂੰਨ ਵਿਵਸਥਾ ਦੇ ਹਾਲ ਜਿਹੜੇ ਆ ਹੋ ਚੁੱਕੇ ਆ। ਲੁਟੇਰਿਆਂ ਦੇ ਮਨਾਂ ਦੇ ਵਿੱਚੋਂ ਜਿਹੜਾ ਪੁਲਿਸ ਦਾ ਖੌਫ ਬਿਲਕੁਲ ਜਿਹੜਾ ਉਹ ਨਿਕਲ ਚੁੱਕਾ ਤੇ ਆਏ ਦਿਨ ਜਿਹੜੀਆਂ ਲੁੱਟ ਦੀਆਂ ਵਾਰਦਾਤਾਂ ਫਿਰੋਜ਼ਪੁਰ ਵਿੱਚ ਹੁੰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ, ਜੋ ਦਿਖਾਉਂਦਾ ਵੀ ਆਮ ਲੋਕਾਂ ਦਾ ਜਿਹੜਾ ਜੀਣਾ ਜਿਹੜਾ ਮੁਹਾਲ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਲੋਕ ਜਿਹੜੇ ਕਾਫੀ ਪਰੇਸ਼ਾਨ ਹੈ। ਜਦੋਂ ਘਰੋਂ ਬਾਹਰ ਨਿਕਲਦੇ ਆ ਤਾਂ ਉਹਨਾਂ ਨੂੰ ਹਮੇਸ਼ਾ ਇਹੋ ਖਦਸ਼ਾ ਰਹਿੰਦਾ ਕਿ ਉਹਨਾਂ ਨਾਲ ਲੁੱਟ ਦੀ ਵਾਰਦਾਤ ਜਿਹੜੀ ਨਾ ਹੋ ਜਾਵੇ, ਇਹ ਡਰ ਜਿਹੜਾ ਮਨਾਂ ਦੇ ਵਿੱਚ ਰਹਿੰਦਾ। ਲੇਕਿਨ ਅੱਜ ਜਿਹੜੀ ਵਾਰਦਾਤ ਵਾਪਰੀ ਆ, SSP ਦਫ਼ਤਰ ਦੇ ਬਾਹਰ ਹੀ ਜਿਹੜੀ ਆ ਲੁੱਟ ਦੀ ਵਾਰਦਾਤ ਜਿਹੜੀ ਆ ਵਾਪਰੀ ਆ, ਜੋ ਅਮ, ਜੋ ਸਮਝ ਲੱਗਦੀ ਆ ਵੀ ਕਿਸ ਤਰ੍ਹਾਂ ਵੀ ਇਹ ਜਿਹੜੇ ਲੁਟੇਰੇ ਹੈਗੇ ਨੇ ਇਹ ਬਿਲਕੁਲ ਬੇਖੌਫ ਨੇ ਤੇ ਇਹਨਾਂ ਦੇ ਮਨਾਂ ਦੇ ਵਿੱਚੋਂ ਪੁਲਿਸ ਦਾ ਖੌਫ ਜਿਹੜਾ ਉਹ ਬਿਲਕੁਲ ਖਤਮ ਹੋ ਚੁੱਕਾ, ਕਿਉਂਕਿ ਪੰਦਰਾਂ ਹਜ਼ਾਰ ਤੇ ਇੱਕ ਮੋਬਾਈਲ ਫੋਨ ਸੀਨੀਅਰ ਸਿਟੀਜ਼ਨ ਦੀ ਜੇਬ ਦੇ ਵਿੱਚੋਂ ਕੱਢ ਕੇ ਤੇ ਦੋ ਮੋਟਰਸਾਈਕਲ ਸਵਾਰ ਫਰਾਰ ਹੋ ਜਾਂਦੇ ਆ। ਪੁਲਿਸ ਦੇਖਦੀ ਹੀ ਰਹਿ ਜਾਂਦੀ ਹੈ, ਕਿਉਂਕਿ SSP ਦਫ਼ਤਰ ਦੇ ਅੰਦਰ ਵੱਡਾ ਪੁਲਿਸ ਅਮਲਾ ਜਿਹੜਾ ਮੌਜੂਦ ਰਹਿੰਦਾ, ਖੁਦ ਅਧਿਕਾਰੀ ਰਹਿੰਦੇ ਆ। ਉਹ ਆਪਣੀ ਜਿਹੜੇ ਆ ਵੀ ਇਹ ਕਹਿ ਸਕਦੇ ਆ ਨਸ਼ੇ ਦੇ ਜਿਹੜੇ ਆ ਤਸਕਰ ਹੈਗੇ, ਉਹਨਾਂ ਨੂੰ ਫੜ ਕੇ ਤੇ ਨਸ਼ੇ ਦੀ ਖੇਪਾਂ ਫੜ ਕੇ ਤੇ ਆਪਣੀ ਪਿੱਠ ਥਪਥਪਾਉਂਦੇ ਹੁੰਦੇ ਵੀ ਜਿਹੜੀ ਆ ਉਹ ਦਿਖਾਈ ਦਿੰਦੇ ਆ। ਲੇਕਿਨ ਉਸ ਤੋਂ ਬਾ- ਬਾਵਜੂਦ ਵੀ ਜਿਹੜੇ ਚੋਰ ਜਿਹੜੇ ਆ ਜਾਂ ਲੁਟੇਰੇ ਹੈਗੇ ਆ, ਉਹ ਕਿਸ ਤਰ੍ਹਾਂ ਆਪਣੀ ਲੁੱਟ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਵੀ ਪੁਲਿਸ ਦੇ ਜਿਹੜੇ ਆ ਵੀ ਨੱਕ ਦੇ ਥੱਲਿਓਂ ਜਿਹੜੀ ਆ ਲੁੱਟ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜੋ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਸਵਾਲ ਹੈ ਉਹ ਪੁਲਿਸ ਪ੍ਰਸ਼ਾਸਨ ਦੇ ਉੱਠਣੇ ਲਾਜ਼ਮੀ ਆ। ਹੁਣ ਦੇਖਣਾ ਕਿ ਪੁਲਿਸ ਪ੍ਰਸ਼ਾਸਨ ਦਾਅਵੇ ਜ਼ਰੂਰ ਕਰਦਾ ਪਿਆ ਵੀ ਜਲਦੀ ਇਹਨਾਂ ਲੁਟੇਰਿਆਂ ਨੂੰ ਕਾਬੂ ਕੀਤਾ ਜਾਏਗਾ, ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਜਾਣਗੇ ਤੇ ਲੇਕਿਨ ਇਹ ਕਦੋਂ ਫੜੇ ਜਾਣਗੇ, ਕਦੋਂ ਇਹਨਾਂ ਤੇ ਨਕੇਲ ਕੱਸੀ ਜਾਏਗੀ, ਕਦੋਂ ਆਮ ਲੋਕ ਜਿਹੜੀ ਆ ਉਹ ਸੁੱਖ ਦਾ ਸਾਹ ਲੈਣਗੇ, ਇਹ ਦੇਖਣਾ ਅਜੇ ਬਾਕੀ ਹੋਵੇਗਾ। ਲੇਕਿਨ ਫਿਲਹਾਲ ਜਿਹੜੀ ਇਹ ਵਾਰਦਾਤ ਵਾਪਰੀ, ਇਹਨੇ ਕਈ ਤਰ੍ਹਾਂ ਦੇ ਸਵਾਲ ਪੁਲਿਸ ਪ੍ਰਸ਼ਾਸਨ ਦੇ ਖੜੇ ਕਰਕੇ ਜ਼ਰੂਰ ਰੱਖ ਦਿੱਤੇ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
ਜੀ, ਤੁਹਾਡਾ ਕਿੱਥੇ ਆਏ ਹੈਗੇ ਸੀ, ਕੀ ਹੋਇਆ?
ਮੈਂ ਰਾਜਵੰਤ ਸਿੰਘ ਫਿਰੋਜ਼ਪੁਰ ਸਿਟੀ ਦਾ ਰਹਿਣ ਵਾਲਾ ਅਤੇ ਮੈਂ ਕਿਸੇ ਕੰਮ ਕਾਰ ਦੇ ਸਬੰਧ 'ਚ ਤਹਿਸੀਲ ਨੂੰ ਮੁੜਨ ਲੱਗੇ, ਤਹਿਸੀਲ ਜਾਣਾ ਸੀ। ਤਹਿਸੀਲ ਦੇ ਗੇਟ ਦੇ ਬਾਹਰ ਜਦੋਂ ਮੈਂ ਤਹਿਸੀਲ ਨੂੰ ਟਰਨ ਕਰ ਰਿਹਾ ਸੀ ਤੇ ਦੋ ਅਣਪਛਾਤੇ ਮੋਟਰਸਾਈਕਲਾਂ 'ਤੇ ਆਏ, ਉਹਨਾਂ ਨੇ ਮੇਰੀ ਪੋਕਟ ਕੱਟ ਲਈ। ਉਹਦੇ ਵਿੱਚ ਕਰੀਬ ਪੰਦਰਾਂ ਕੁ ਹਜ਼ਾਰ ਰੁਪਈਆ ਸੀਗਾ ਅਤੇ ਮੋਬਾਈਲ ਸੀਗਾ, ਮੋਬਾਈਲ ਦੇ ਵਿੱਚ ਦੋ ਸਿੰਮ ਨੇ। ਅਤੇ ਉਸ ਤੋਂ ਬਾਅਦ ਮੈਂ ਕੈਂਟ ਥਾਣੇ ਲਿਖਾ ਕੇ ਆਇਆ ਸੀਗਾ ਅਤੇ ਟਰੇਸ 'ਤੇ ਲਵਾਇਆ ਨੰਬਰ, ਪਰ ਉਹਨਾਂ ਨੰਬਰ ਬੰਦ ਕਰ ਦਿੱਤਾ ਸੀਗਾ।
ਸਰ, ਉਹ ਕਿਵੇਂ ਆਏ ਹੈਗੇ ਸੀਗੇ? ਮੋਟਰਸਾਈਕਲ ਤੇ ਆਏ ਸੀਗੇ? ਕਿੰਨੇ ਜਾਣੇ ਹੈਗੇ ਸੀ?
ਮੋਟਰਸਾਈਕਲ 'ਤੇ ਸੀ ਦੋ ਜਣੇ।
ਕੋਈ ਮੂੰਹ ਮਾਰ ਤੇ ਨਹੀਂ ਬੰਨੇ ਸੀ ਉਹਨਾਂ ਨੇ?
ਨਹੀਂ, ਉਹ ਜਸਟ ਜਦੋਂ ਮੇਰੇ ਤੋਂ ਖੋਹ ਕਰਕੇ ਗਏ ਤਾਂ ਉਹਨਾਂ ਦੇ ਮੂੰਹ ਅਗਲੇ ਪਾਸੇ ਸੀ ਅਤੇ ਲੇਕਿਨ ਮਗਰਲੇ ਦੇ ਸਾਫਾ ਬੰਨਿਆ ਸੀ ਪੀਲੇ ਰੰਗ ਦਾ ਅਤੇ ਅਗਲਾ ਜਿਹੜਾ ਸੀ ਉਹ ਨੰਗੇ ਸਿਰ ਸੀਗਾ।
ਹਾਂ ਹਾਂ। ਦੋ ਜਣੇ ਸਵਾਰ ਸੀ ਮੋਟਰਸਾਈਕਲ 'ਤੇ।
ਦੋ ਜਣੇ।
ਤੇ ਤੁਹਾਡੀ ਜੇਬ ਪਾੜ ਕੇ ਲੈ ਗਏ ਨਾਲ ਹੀ?
ਹਾਂਜੀ, ਜਦੋਂ ਮੈਂ ਪੁਲਿਸ ਸਟੇਸ਼ਨ ਸੀਗਾ ਉੱਥੇ ਵੀ ਐਨ ਮੇਰੇ ਤੋਂ ਪਹਿਲਾਂ ਵੀ ਇੱਕ ਜੇਬ ਕੱਟੀ ਵਾਲਾ ਬੰਦਾ ਰਪਟ ਲਿਖਾ ਰਿਹਾ ਸੀਗਾ ਅਤੇ ਮੈਂ ਵਾਪਸ ਆ ਰਿਹਾ ਸੀਗਾ ਅਤੇ ਉਦੋਂ ਮੋ ਇੱਕ ਮੈਨੂੰ ਦੱਸ ਰਿਹਾ ਸੀਗਾ ਵੀ ਇਸ ਮੋਟਰਸਾਈਕਲ ਤੋਂ ਸਵਾ ਲੱਖ ਦੇ ਕਰੀਬ ਖੋਹ ਹੋਈ ਹੈ ਉਹ ਸਬਜ਼ੀ ਮੰਡੀ ਦੇ ਵਿੱਚ। ਮੇਰੇ ਖਿਆਲ ਅੱਠ ਦਸ ਵਾਰਦਾਤਾਂ ਅੱਜ ਹੀ ਹੋਈਆਂ ਨੇ।
ਇਹ ਐਸ ਐਸ ਪੀ ਦਫ਼ਤਰ ਸਾਹਮਣੇ ਹੋਈ, ਕਿੱਥੇ ਹੋਈ?
ਨਹੀਂ, ਐਸ ਐਸ ਪੀ ਦਫ਼ਤਰ ਸਾਹਮਣੇ ਨਹੀਂ ਆ, ਜਦੋਂ ਟਰਨ ਕਰਦੇ ਤਹਿਸੀਲ ਦੇ ਅੰਦਰ ਵੜਨ ਨੂੰ ਉੱਥੇ ਵਾਰਦਾਤ ਹੋਈ ਸੀਗੀ।
ਹਾਂਜੀ ਹਾਂਜੀ। ਨਜ਼ਦੀਕ ਹੀ ਹੈ ਦਫ਼ਤਰ?
ਹਾਂ, ਨਜ਼ਦੀਕ ਹੀ ਹੈ, ਨਜ਼ਦੀਕ ਹੈ।
ਤੁਸੀਂ ਕਾਹਤੇ ਸੀਗੇ ਜੀ?
ਮੈਂ ਵੀ ਮੋਟਰਸਾਈਕਲ 'ਤੇ ਸੀਗਾ, ਮੋਟਰਸਾਈਕਲ।
ਤਾਂ ਪਿੱਛੋਂ ਦੀ ਆਏ ਹੋ?
ਮੈਂ ਉਹਨਾਂ ਦਾ ਪਿੱਛਾ ਵੀ ਕੀਤਾ ਸੀ, ਲੇਕਿਨ ਮੈਂ ਫੜ ਵੀ ਲੈਂਦਾ। ਉਹ ਜੋ ਝਾੜੀਆਂ 'ਚ ਗਏ ਅਤੇ ਝਾੜੀਆਂ 'ਚ ਇੱਕ ਮੋਟਰਸਾਈਕਲ 'ਤੇ ਮੁੰਡਾ ਖੜ੍ਹਾ ਹੋਇਆ ਸੀ ਅਤੇ ਮੈਨੂੰ ਸ਼ੱਕ ਪਿਆ ਕਿਤੇ ਇਹ ਖੜ੍ਹਾ ਅਤੇ ਦੂਸਰਾ ਨਾਲ ਦਾ ਉਤਰ ਕੇ ਝਾੜੀਆਂ 'ਚ ਵੜ ਗਿਆ। ਮੈਂ ਉਹਦੀ ਕੋਸ਼ਿਸ਼ ਕਰਨ ਲੱਗ ਗਿਆ, ਉਨੀ ਦੇਰ 'ਚ ਉਹ ਮੇਰੇ ਅੱਖੋਂ ਉਹਲ ਹੋ ਗਿਆ। ਅਗਰ ਅਦਰਵਾਈਜ਼ ਜੇ ਉਹ ਮੋਟਰਸਾਈਕਲ ਵਾਲਾ ਨਾ ਖੜ੍ਹਾ ਹੁੰਦਾ ਤਾਂ ਮੈਂ ਉਹਦਾ ਪਿੱਛਾ ਕਰਦਾ ਹੋਇਆ ਮੈਂ ਜਾ ਰਿਹਾ ਸੀ, ਮੈਂ ਫੜ ਹੀ ਲੈਣੇ ਸੀਗੇ।
ਤੁਹਾਡੇ ਇਹ ਇਹ ਪਿੱਛੋਂ ਦੀ ਆ ਆ ਕੇ ਇਹਨਾਂ ਨੇ ਅ, ਲ-
ਹਾਂ, ਪਿੱਛੋਂ ਦੀ ਆ, ਪਿੱਛੋਂ ਆ ਕੇ। ਹੂੰ
ਕੀ ਮੰਗ ਕਰਦੇ ਹੋ?
ਮੰਗ ਇਹ ਆ ਵੀ ਜੇ ਸੁਧਾਰ ਹੋਣਾ ਚਾਹੀਦਾ। ਕੋਈ ਗਰੀਬ ਕਿਸੇ ਕਾਰਨ ਪੈਸਾ ਲੈ ਕੇ ਜਾ ਰਿਹਾ ਹੁੰਦਾ, ਪਤਾ ਨਹੀਂ ਉਹਨੇ ਕਿਸ ਕੰਮ ਵਾਸਤੇ ਵਰਤਣਾ ਅਤੇ ਉਹਦੇ ਚੋਰੀ ਹੋ ਜਾਂਦਾ, ਨੁਕਸਾਨ ਤਾਂ ਕਿਸੇ ਤੋਂ ਨਹੀਂ ਬਰਦਾਸ਼ਤ ਹੁੰਦਾ।
ਭਾਜੀ, ਇੱਕ ਮਿੰਟ,
ਲੁੱਟ ਹੋਈ।
ਲੁੱਟ ਜਿਹੜੀ ਹੁਣੇ ਹੋਈ ਹੈ ਐਸਐਸਪੀ ਦਫ਼ਤਰ ਦੇ ਕੋਲ ਹੀ, ਐਪਲੀਕੇਸ਼ਨ ਵੀ ਤੁਹਾਡੇ ਕੋਲ ਆਈ ਤੇ ਕੀ ਕਾਰਵਾਈ ਉਹਨਾਂ ਦੇ ਕੀਤੀ?
ਬਸ ਉਹ ਐਪਲੀਕੇਸ਼ਨ ਆ ਗਈ ਜੀ, ਉਹਦੇ ਮੁਤਾਬਕ ਅਗਲੀ ਅਸੀਂ ਤਫਤੀਸ਼ ਕਰ ਲੈਂਦੇ ਹਾਂ।
ਉਹਦੀ ਜੇਬ ਵੀ ਪੱਟ- ਇੱਥੋਂ ਲੈ ਗਏ ਨੇ ਖੋਹ ਕੇ, ਮਤਲਬ ਨਾਲ ਮੋਬਾਈਲ ਵੀ ਲੈ ਗਏ, ਕੋਈ ਟਰੇਸ ਵੀ ਲਗਾਈ ਉਹਨਾਂ ਦੀ ਕਿਸੇ ਦੇ?
ਲਾਉਣੇ ਜੀ, ਹੁਣੇ ਆਈ ਐਪਲੀਕੇਸ਼ਨ, ਜਸਟ ਹੁਣੇ ਆਈ ਹੈ, ਕਰ ਲੈਂਦੇ ਹਾਂ ਅਗਲੀ ਤਫਤੀਸ਼।
ਲਗਾਤਾਰ ਹੀ ਅਜਿਹੀਆਂ ਘਟਨਾਵਾਂ ਜਿਹੜੀਆਂ ਫਿਰੋਜ਼ਪੁਰ ਵਿੱਚ ਵਾਪਰ ਰਹੀਆਂ, ਇੰਨੇ ਹੌਸਲੇ ਬੁਲੰਦ ਹੋ ਚੁੱਕੇ ਲੁਟੇਰਿਆਂ ਦੇ ਕਿ ਦਿਨ ਦਿਹਾੜੇ ਹੀ ਇਹੋ ਜਿਹੀਆਂ ਵਾਰਦਾਤਾਂ ਨੂੰ ਜਿਹੜਾ ਅੰਜਾਮ ਉਹ ਦਿੱਤਾ ਜਾ ਰਿਹਾ।
ਕਰ ਲੈਂਦੇ ਹਾਂ ਟਰੇਸ ਜੀ, ਮੁਲਜ਼ਮ ਦਾ ਕੰਮ ਹੁੰਦਾ ਉਹ ਇਹੋ ਜਿਹੀਆਂ ਵਾਰਦਾਤਾਂ ਕਰਨੇ, ਟਰੇਸ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਜਲਦੀ ਧੱਕ ਦਾਂਗੇ।
ਮੋਟਰਸਾਈਕਲ ਤੇ ਸਵਾਰ ਸੀ ਕਿ ਜਿਨ੍ਹਾਂ ਨੇ ਇਹ ਅੰਜਾਮ ਦਿੱਤਾ ਹੈ, ਸਾਰੀ ਉਹਦੀ
ਉਹ ਸਾਰੀ ਕਰ ਲੈਂਦੇ ਜੀ, ਵੇਖ ਲੈਂਦੇ ਹਾਂ ਅਸੀਂ, ਜੋ ਵੀ ਸਾਡੀ ਤਫਤੀਸ਼ ਦਾ ਹਿੱਸਾ ਕੰਪਲੀਟ ਕਰਾਂਗੇ।
ਕਾਰਵਾਈ ਕੀਤੀ ਗਈ।
ਹਾਂਜੀ।